ਦੇ ਅਸਤੀਫਾ kejriwal, ਦੇ ਅਸਤੀਫਾ। ਲੋਕ ਉਡੀਕ ਕਰ ਰਹੇ ਆ ਤੇਰੇ ਅਸਤੀਫੇ ਦੀ। ਉਹ ਜਿਹੜੀ ਤੇਰੀ ਪਾਰਟੀ ਦੇ ਅਹੁਦੇਦਾਰ ਆ, ਤੂੰ ਉਹਨਾਂ ਨੂੰ ਸੱਦ ਕੇ ਕਹਿਣਾ ਕਿ ਮੈਂ ਅਸਤੀਫਾ ਦੇ ਰਿਹਾ, ਉਹ ਥੱਲੇ ਬੈਠੇ ਬਾਹਾਂ ਹਿਲਾਈ ਜਾਂਦੇ ਆ, ਨਹੀਂ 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 ਨਹੀਂ। ਇਹ ਫਿਲਮ ਦੀ ਸ਼ੂਟਿੰਗ ਜੀ ਕਿਤੇ ਹੋਰ ਕਰਿਆ ਕਰੋ। ਐਵੇਂ ਹੁਣ ਤੁਹਾਡੀਆਂ ਜਿਹੜੇ ਫਿਲਮਾਂ ਦੀਆਂ ਸਟੋਰੀਆਂ ਤੁਸੀਂ ਰਿਲੀਜ਼ ਤਾਂ ਬਾਅਦ ਚ ਕਰਦੇ ਆ, ਪਰ ਲੋਕਾਂ ਨੂੰ ਕਹਾਣੀ ਦਾ ਪਹਿਲਾਂ ਹੀ ਪਤਾ ਹੁੰਦਾ। ਤੇਰੀ ਸਰਕਾਰ ਆ ਚਿੱਟੀ ਐਕਟਿਵਾ ਵਰਗੀ ਆ, ਸੁਣੀ ਚੱਲ ਗੱਲ, ਤੇਰੀ ਸਰਕਾਰ ਆ ਚਿੱਟੀ ਐਕਟਿਵਾ ਵਰਗੀ ਆ, ਵੇਖਣ ਨੂੰ ਬਹੁਤ ਸੋਹਣੀ ਲੱਗਦੀ ਆ। ਗਾਂ ਜਾਂ ਬਸ ਇੰਨੀ ਕੁ ਵਿਖਾਉਣੀ ਇਹਦੀ ਸਰਕਾਰ। ਵੇਖਣ ਨੂੰ ਤੇਰੀ ਸਰਕਾਰ ਬਹੁਤ ਸੋਹਣੀ ਆ, ਜਿਵੇਂ ਆ ਚਿੱਟੀ ਐਕਟਿਵਾ ਸੋਹਣੀ ਆ, ਪਰ ਇਹ ਬੈਟਰੀ ਤੇ ਚੱਲਦੀ ਆ। ਜਿਸ ਦਿਨ ਇਹਦੀ ਬੈਟਰੀ ਖਤਮ ਹੋ ਗਈ, ਉਸ ਤੋਂ ਬਾਅਦ ਇਹ ਕਿਸੇ ਕੰਮ ਦੀ ਨਹੀਂ। ਔਰ ਉਸੇ ਤਰ੍ਹਾਂ ਜਿਸ ਦਿਨ ਤੁਹਾਡੀ ਸਰਕਾਰ ਦੇ ਪੰਜ ਸਾਲ ਪੂਰੇ ਹੋ ਗਏ, ਉਸ ਤੋਂ ਬਾਅਦ ਤੁਹਾਡੇ ਆ ਐਕਟਿਵਾ ਦੇ ਵਿੱਚ ਤਾਂ ਕੋਈ ਬੈਟਰੀ ਪਵਾ ਲੂਗਾ ਐਕਟਿਵਾ ਵਾਲਾ, ਐਕਟਿਵਾ ਦੇ ਵਿੱਚ ਤਾਂ ਬੈਟਰੀ ਪਵਾ ਲੂਗਾ ਐਕਟਿਵਾ ਵਾਲਾ, ਪਰ ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਐਵੇਂ ਅਸਤੀਫਿਆਂ ਦੇ ਡਰਾਮੇ ਜੇ ਕਿਤੇ ਹੋਰ ਕਰੀ, ਐਵੇਂ ਡਰਾਮੇ ਡਰਾਮੇ ਨਹੀਂ ਖੇਡੀਦੇ ਹੁੰਦੇ। ਹੁਣ ਜੇਲ੍ਹ ਦੇ ਵਿੱਚ ਜਾ ਕੇ ਆਪਦੇ ਆਪ ਨੂੰ ਕਹਿਣਾ ਨਾ ਕਿ ਮੋਦੀ ਸਾਹਿਬ ਐਸੇ ਕਰ ਰਹੇ ਆ, ਮੋਦੀ ਸਾਹਿਬ ਐਸੇ ਕਰ ਰਹੇ ਆ, ਕਿ ਮੋਦੀ ਸਾਹਿਬ ਕੋ ਐਸੇ ਨਹੀਂ ਕਰਨਾ ਚਾਹੀਏ। ਉਹ ਭਾਈ ਸਾਹਿਬ ਛੱਡ ਦੇ ਗੱਲ, ਅਸਤੀਫਾ ਦੇਊਂਗਾ ਮੈਂ, ਨਵੀਂ ਬਣੀ ਲਾਹਰਨੀ ਮੇਰੇ ਸੰਦਾਂ ਵੱਲ ਵੇਖ। ਅੱਗੇ ਤੁਹਾਡੇ ਪੰਜਾਬ ਵਾਲਿਆਂ ਨੇ ਕਿੰਨੇ ਕੁ ਅਸਤੀਫੇ ਦਿੱਤੇ ਆ। ਅੱਜ kejriwal ਉੱਚੀ ਉੱਚੀ ਬੋਲਦਾ, ਐ ਮੋਢੇ ਰੱਖ ਕੇ ਬੋਲਦਾ, ਜਿਹੜੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਬਹੁਤ ਲੋਕਾਂ ਤੇ ਝੂਠੇ ਪਰਚੇ ਪਏ ਆ, ਬਹੁਤ ਲੋਕਾਂ ਦੇ ਝੂਠੇ ਪਰਚੇ ਪਏ ਆ, ਪਰ ਇੱਕ ਗੱਲ ਦੱਸੋ, ਉਸ ਟਾਈਮ ਤੇ kejriwal ਚੁੱਪ ਬੈਠਾ ਸੀ ਜਾਂ ਕੋਮਾ ਦੇ ਵਿੱਚ ਸੀ ਕਿ kejriwal ਨੂੰ ਪਤਾ ਨਹੀਂ ਲੱਗਿਆ? ਅੱਜ kejriwal ਇਹ ਕਹਿ ਰਿਹਾ ਕਿ ਜੀ ਮੈਂ ਤਾਂ ਜਿਹੜਾ ਕਹਿ ਲੋ ਕਿ ਅਸਤੀਫਾ ਦੇ ਦੇਣਾ, ਤੇ ਜੇਕਰ ਲੋਕ ਮੈਨੂੰ ਵੋਟ ਪਾਉਣਗੇ ਤੇ ਮੈਂ ਆਪਦੀ ਕੁਰਸੀ ਤੇ ਬੈਠੂੰਗਾ, ਨਹੀਂ ਤਾਂ ਨਹੀਂ ਬੈਠਣਾ। ਇਹਦਾ ਮਤਲਬ ਪਤਾ ਕੀ ਆ? ਜਿਵੇਂ ਇੱਕ ਸਟੰਟ ਨਹੀਂ ਖੇਡਦੇ ਹੁੰਦੇ ਐਕਟਰ ਜੀ, ਇੱਧਰ ਝਾਤੀ ਮਾਰੋ ਸਾਡੀਆਂ ਗੱਲਾਂ ਵੱਲ ਵੀ। ਇਹਦਾ ਮਤਲਬ ਇਹ ਆ ਕਿ ਲੋਕ ਕਹਿਣਗੇ ਯਾਰ ਅਸਤੀਫਾ ਦੇਈ ਬੈਠਾ kejriwal, ਯਾਰ ਵਾਕਈ ਯਾਰ ਅਸਤੀਫਾ ਦੇਈ ਬੈਠਾ kejriwal। ਕਿਉਂਕਿ ਜਿਹੜੇ ਇਸ ਦੇਸ਼ ਦੇ ਲੋਕ ਆ ਉਹ ਇਦੋਂ ਉੱਤੇ ਜ਼ਿਆਦਾ ਨਹੀਂ ਸੋਚਦੇ। ਮੈਂ ਇੱਕ ਦਿਹਾੜੀਦਾਰ ਬੰਦਾ ਤੁਹਾਡੇ ਸਾਹਮਣੇ ਲੈ ਆਉਣਾ। ਆਈ ਬਈ ਮਾੜਾ ਜਿਹਾ ਉਰੇ ਆ ਜਾ, ਆ ਜਾ। ਲੈ ਹੁਣ ਆਪਾਂ ਜੋ ਬੋਲਣਾ ਸੱਚ ਬੋਲਣਾ।
ਸੱਚ ਹੀ ਬੋਲਾਂਗੇ।
ਹਾਂ, ਸ਼ਮਸ਼ਾਨ ਘਾਟ ਦੇ ਵਿੱਚ ਖੜੇ ਆ। ਮੈਂ ਇਹ ਗੱਲ ਕਹਿਣਾ ਕਿ ਮੈਨੂੰ ਇਹ ਨਸੀਬ ਨਾ ਹੋਵੇ ਜੇ ਮੈਂ ਝੂਠ ਬੋਲਦਾ ਵਾਂ, ਭਗਵਾਨ, ਤੁਹਾਡੀ ਸਰਕਾਰ ਬਣੀ, ਆ ਜਾ ਇੱਧਰ ਹੀ ਆ ਜਾ, ਕੋਈ ਨਹੀਂ, ਇੱਧਰ ਨੂੰ ਵਿਖਾ ਨਾ। ਤੁਹਾਡੀ ਸਰਕਾਰ ਬਣੀ ਨੂੰ ਤਿੰਨ ਸਾਲ ਹੋ ਗਏ ਆ। ਅੱਛਾ ਜੀ, ਤੁਸੀਂ ਇਹ ਗੱਲ ਦੱਸੋ, ਤਿੰਨ ਸਾਲਾਂ ਦੇ ਵਿੱਚ ਸਰਕਾਰ ਨੇ ਕੁਝ ਕੀਤਾ ਹੋਵੇ?
ਕੁਛ ਨਹੀਂ ਕੀਤਾ ਕੀਤਾ ਕਰਨਾ ਕੀ ਸੀ ਉਹਨੇ?
ਜਾਂ ਹਸਪੀਟਲਾਂ ਦਾ ਕੁਝ ਸਵਾਰਿਆ ਹੋਵੇ?
ਕੁਛ ਨਹੀਂ ਸਵਾਰਿਆ ਗਾ ਹਜੇ ਤੱਕ, ਵਿਚਾਰੇ ਰੁਲਦੇ ਫਿਰਦੇ ਗਰੀਬ ਵਿੱਚ।
ਇਹ ਚੀਜ਼ ਇਹਨਾਂ ਨੇ ਮੀਡੀਆ ਚੈਨਲਾਂ ਤੇ ਰੋਕਥਾਮ ਲਾਈ ਆ, ਕਿਤੇ ਵਿਖਾ ਨਾ ਦੇਣ। ਕਈ ਚੈਨਲ ਇਹਨਾਂ ਨੇ ਬੰਦ ਕੀਤੇ ਆ, ਕਈਆਂ ਦੀਆਂ ਰੀਚਾਂ ਘਟਾਤੀਆਂ ਕਿ ਇਹ ਲੋਕ ਦੱਸ ਨਾ ਸਕਣ। ਜਦੋਂ ਆਮ ਆਦਮੀ ਪਾਰਟੀ ਸੀ, ਉਦੋਂ ਪਹਿਲਾਂ ਟੀਚਰ ਪੂਰੇ ਨਹੀਂ ਸੀ। ਇਹ ਰੌਲਾ ਪਾਉਂਦੇ ਸੀ ਕਿ ਅੱਜ ਤੁਹਾਡੇ ਸਕੂਲ ਆ ਜਿਹੜਾ ਤੁਹਾਡੇ ਪਿੰਡ ਦਾ, ਉਹਦੇ ਵਿੱਚ ਟੀਚਰ ਪੂਰੇ ਹੈਗੇ ਆ?
ਨਹੀਂ,
ਨੋਨ ਮੈਡੀਕਲ ਕਮਰਸ ਦੇ ਨਹੀਂ ਹੈਗੇ?
ਨਹੀਂ ਹੈਗੇ ਜੀ। ਮੈਂ ਹਜੇ ਘਰ ਪੇਂਟ ਕਰਕੇ ਆਇਆ ਪਰਸੋਂ ਹੀ ਹਜੇ।
ਹਾਂ, ਪੇਂਟ।
ਕੋਈ ਪੜ੍ਹਾਈ ਹੈ ਨਹੀਂ ਗੀ, ਕੁਛ ਵੀ ਹੈ ਨਹੀਂ ਚੱਜ ਦਾ ਸਕੂਲ ਦੇ ਵਿੱਚ।
ਉਹ ਉਹ ਡਿਊਟੀ ਦਾ ਮਾਸਟਰ ਲਾ ਦਿੰਦੇ ਆ।
ਹਾਂ,
ਹੁਣ ਗਰੀਬਾਂ ਨੂੰ ਇਹਨਾਂ ਨੇ ਕੁਝ ਦਿੱਤਾ ਹੋਵੇ?
ਕੁਛ ਨਹੀਂ ਦਿੱਤਾ ਗਰੀਬਾਂ ਨੂੰ, ਧੱਕੇ ਖਾਂਦੇ ਫਿਰਦੇ ਗਰੀਬ ਵਿਚਾਰੇ, ਸਹੀ ਗੱਲ।
ਹੁਣ ਵੋਟ ਪਾਉਂਗੇ ਇਹਨਾਂ ਨੂੰ ਗਾਂਹ ਨੂੰ?
ਨਾ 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 ਨਾ।
ਆਹ ਵੇਖ ਲਓ, ਮੈਂ ਕੀ ਕਿਹਾ ਸੀ ਵੀ ਆਹ ਐਕਟਿਵਾ 'ਚ ਕੋਈ ਬੈਟਰੀ ਰਖਾ ਲੂਗਾ, ਪਰ ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਪਹਿਲਾ ਨੰਬਰ ਤਾਂ ਇਹ ਆ Kejriwal ਸਾਹਿਬ ਕਿ ਤੁਸੀਂ, ਤੁਹਾਡੀ ਸਰਕਾਰ ਆਈ ਸੀ ਨਸ਼ੇ ਦੇ ਨਾਮ ਤੇ। ਐ ਐ ਕਰਕੇ ਭਾਸ਼ਣ ਦਿੰਦਾ, ਮੈਂ ਤਾਂ ਆਪ ਹੀ ਦਿੰਦਾ। आपकी सरकार आई थी नशे को बंद कराने के लिए। अब Kejriwal मैं हूं। आपकी सरकार नशा बंद कराने के लिए पंजाब में आई थी, पर अब पंजाब से लोगों से पूछो कि कौन सा नशा बंद हुआ है? क्या ये ड्रग्स बंद हुई है या ये शराब का घपला बंद हुआ है? कौन सा नशा बंद हुआ है? ਹਾਂ, ਲੋਕਾਂ ਦੀਆਂ ਦਹੀਂ ਮੱਖਣਾ ਜੀਆਂ ਤਾਂ ਬੰਦ ਹੋ ਗਈਆਂ, ਪਰ ਆ ਨਸ਼ਾ ਬੰਦ ਨਹੀਂ ਹੋਇਆ। ਦੂਸਰੀ, ਤੁਹਾਡੀ ਸਰਕਾਰ ਕੀ ਸੀ कि जो आपका ये कैप्टन अमरिंदर सिंह ने वो रोजगार वाले कार्ड दिए हैं और जो आपको बोला है कि हम बेरोजगारों को पच्चीस पच्चीस सौ रुपया देंगे, आप वो कार्ड फेंकना मत, उस कार्ड को संभाल कर रखना, हम उस कार्ड पर पच्चीस पच्चीस सौ रुपया बेरोजगारों को देंगे। ਉਹ ਥੱਲੋਂ ਤਾੜੀਆਂ ਜਿਵੇਂ ਅੱਜ ਚੱਲੀ ਜਾਂਦਾ Kejriwal ਨਹੀਂ। ਉਹ ਮੈਂ ਕਹਿੰਦਾ ਦੇਸ਼ ਦੇ ਲੋਕੋ, ਤੁਸੀਂ Kejriwal ਨੂੰ ਕਹੋ ਕਿ ਦੇ ਅਸਤੀਫਾ, ਜੇਕਰ ਵਾਕਈ ਤੈਨੂੰ ਦੇਸ਼ ਦੇ ਲੋਕਾਂ ਦਾ ਫਿਕਰ ਆ। ਝੂਠਾਂ ਦੀ ਸਰਕਾਰ, ਜੇਕਰ ਅਸਤੀਫਾ ਦੇਣਾ ਦੇ, ਤੇਰੀ ਸਰਕਾਰ ਪੰਜਾਬ ਦੇ ਵਿੱਚ ਆ, ਪੰਜਾਬ ਦੇ ਮਸਲਿਆਂ ਤੇ ਗੱਲ ਕਰ ਮੇਰੇ ਨਾਲ। ਪੰਜਾਬ ਦੇ ਵਿੱਚ ਅੱਜ ਵੀ ਬੇਰੁਜ਼ਗਾਰੀ ਆ, ਸਾਡੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਅੱਜ ਵੀ ਧੱਕਾ ਹੋ ਰਿਹਾ। ਤੁਸੀਂ ਜੇਲ੍ਹਾਂ ਦੀ ਗੱਲ ਕਰਦੇ ਆ, ਤੁਹਾਡੀ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਨਸ਼ੇ ਦੇ ਖਿਲਾਫ ਗੱਲ ਕਰਦਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਚੱਕ ਕੇ ਸਿੱਟ ਦਿੱਤਾ ਜਾਂਦਾ। ਔਰ ਉਸ ਦਿਨ kejriwal ਚੁੱਪਚਾਪ ਸੀ। kejriwal ਦੀ ਜ਼ੁਬਾਨ ਕਿਉਂ ਨਹੀਂ ਨਿਕਲਦੀ ਸੀ? ਜਿਸ ਦਿਨ ਪੰਜਾਬ ਦੇ ਨੌਜਵਾਨ ਡਿਬਰੂਗੜ੍ਹ ਜੇਲ੍ਹਾਂ 'ਚ ਸਿੱਟਦੇ ਆ, ਜਿਸ ਦਿਨ ਪੰਜਾਬ ਦਾ, ਜਿਸ ਦਿਨ ਤੁਹਾਨੂੰ ਕੋਈ ਪੀਐਮ ਸਾਹਿਬ ਦਾ ਕੰਮ ਹੋਵੇ, ਜਿਸ ਦਿਨ ਤੁਹਾਨੂੰ ਇੰਡੀਆ ਦੇ ਗ੍ਰਹਿ ਮੰਤਰੀ ਦਾ ਕੰਮ ਹੋਵੇ, ਉਸ ਟਾਈਮ ਤੁਸੀਂ ਉਹ ਬੁੱਗੇ ਲੈ ਕੇ ਜਾ ਵੜਦੇ ਆ, ਫੁੱਲ ਬੂਟੀਆਂ ਲੈ ਕੇ ਜਾ ਵੜਦੇ ਆ। ਜਦੋਂ ਪੰਜਾਬ ਦੇ ਲੋਕਾਂ ਨੂੰ ਕੁਝ ਦੇਣ ਦੀ ਗੱਲ ਆਉਂਦੀ ਆ, ਜਦੋਂ ਦੇਸ਼ ਦੇ ਲੋਕਾਂ ਦੇ ਬਾਰੇ ਗੱਲ ਕਰਨ ਦੀ ਆਉਂਦੀ ਆ, ਉਸ ਵਕਤ ਤੁਸੀਂ ਇਸ ਪਾਰਟੀ ਨੂੰ ਮਾੜਾ ਕਹਿ ਦਿੰਦੇ ਆ। ਜਦੋਂ ਤੁਸੀਂ ਬੁੱਗੇ ਦੇ ਕੇ ਆਉਂਦੇ ਆ, ਜਦੋਂ ਤੁਸੀਂ ਫੁੱਲ ਦੇ ਕੇ ਆਉਂਦੇ ਆ, ਉਸ ਟਾਈਮ ਤੇ ਤੁਸੀਂ ਕਿਉਂ ਨਹੀਂ ਬੋਲਦੇ? ਉਹ ਸਾਰੇ ਦੇ ਸਾਰੇ ਤੁਸੀਂ ਕੋਈ ਨਿੰਦਣ ਸੁਣਾਉਣ ਵਾਲੇ ਨਹੀਂ। ਦੇਸ਼ ਦੇ ਲੋਕੋ, ਤੁਹਾਡੇ ਆ ਦੇਸ਼ ਦੇ ਵਿੱਚ ਛੋਟੇ ਛੋਟੇ ਬੱਚੇ ਮੰਗਦੇ ਫਿਰਦੇ ਆ ਕਿ ਅੱਲਾ ਦੇ ਨਾਂ ਤੇ ਦੇ ਦੇ। ਮੈਂ ਮੰਗਣ ਵਾਲਿਆਂ ਨੂੰ ਕਹੂੰਗਾ ਕਿ ਜਿਹੜੇ ਹਲਕੇ ਦਾ ਐਮਐਲਏ ਹੁੰਦਾ ਉਹਦੇ ਨਾਂ ਤੇ ਮੰਗਿਆ ਕਰੋ, ਕਿਉਂਕਿ ਤੁਹਾਡੇ ਘਰਾਂ 'ਚ ਗਰੀਬੀ ਸਿੱਟਣ ਵਾਲੇ ਰੱਬ ਨਹੀਂ ਗੇ, ਇਹ ਰਾਜਨੀਤਿਕ ਪਾਰਟੀਆਂ ਦੇ ਵੱਖੋ ਵੱਖੀ ਐਮਐਲਏ ਹੋਏ ਆ। ਜਦੋਂ ਆ ਅੱਜ ਇਸ ਦੇਸ਼ ਦੇ ਵਿੱਚ ਬਿਨਾਂ ਇਲਾਜ ਤੋਂ ਲੋਕ ਦੁਨੀਆ ਛੱਡ ਕੇ ਜਾ ਰਹੇ ਆ, ਉਸ ਟਾਈਮ ਤੇ ਤਾਂ kejriwal ਨੇ ਅਸਤੀਫਾ ਨਹੀਂ ਦਿੱਤਾ। ਪੰਜਾਬ 'ਚ ਭਗਵੰਤ ਮਾਨ ਦਾ ਅਸਤੀਫਾ ਵੀ ਦਵਾ ਕਿ ਪੰਜਾਬ ਦੇ ਵਿੱਚ ਚਿੱਟੇ ਦੇ ਨਾਲ ਬਹੁਤ ਸਾਰੀਆਂ ਮੌਤਾਂ ਹੋਈਆਂ। ਹੋਈਆਂ ਕਿ ਨਹੀਂ ਹੋਈਆਂ?
ਬਹੁਤ ਜ਼ਿਆਦਾ ਮੌਤਾਂ ਹੋਈਆਂ, ਬਹੁਤ ਮਾਵਾਂ ਰੋਈ ਜਾਂਦੀਆਂ ਹੈਗੀਆਂ, ਬੜੀਆਂ ਮੌਤਾਂ ਹੋਈ ਜਾਂਦੀਆਂ।
ਪਿੰਡ 'ਚ ਕਿੰਨੀਆਂ ਹੋਈਆਂ ਦੱਸੋ ਕਿ ਭਗਵੰਤ ਮਾਨ ਦਾ ਅਸਤੀਫਾ ਕਿੱਦੇ ਦਵਾਉਣਾ? ਐਵੇਂ ਮੈਂ ਅਸਤੀਫਾ ਦੇ ਦੂੰਗਾ, ਮੈਂ ਅਸਤੀਫਾ ਦੇ ਦੂੰਗਾ, ਕਿਹੜੇ ਅਸਤੀਫੇ ਦੇਣ ਦੀ ਗੱਲ ਕਰਦਾ? ਕਦੇ ਰਾਜੇ ਰਾਜ ਭਾਗ ਛੱਡ ਕੇ ਗਏ ਆ? ਲੈ ਦੇਸ਼ ਦੇ ਲੋਕੋ, ਮੈਂ ਮੂੰਹ ਉੱਤੋਂ ਦੀ ਹੱਥ ਫੇਰਦਾ, ਜੇ kejriwal ਅਸਤੀਫਾ ਦੇ ਜੇ ਤੇ ਮੈਂ ਬੈਠਾ ਇਹ ਨੌਟੰਕੀਆਂ ਜੀਆਂ ਕਰਦਾ, ਜਾਂ ਤਾਂ ਇਹਨੂੰ ਕਹੋ ਕਿ ਐਮਐਲ ਹੁਣ ਕੋਈ ਮੁੱਖ ਮੰਤਰੀ ਆਪਦੀ ਪਾਰਟੀ ਦਾ ਨਾ ਬਣਾਈ ਕਿ ਮੈਂ ਤੂੰ ਅਸਤੀਫਾ ਦੇ ਦੂੰਗਾ, ਐਸੇ ਕਰ ਦੂੰਗਾ, ਵੈਸੇ ਕਰ ਦੂੰਗਾ। ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਜਾ ਕੇ ਐਕਟਿੰਗਾਂ ਕਰ ਜਿਹੜੀਆਂ ਕਰਨੀਆਂ। ਤੁਸੀਂ ਸਾਰੇ ਦੇ ਸਾਰੇ Kejriwal ਐਕਟਰ ਹੋਇਆ। ਮੈਨੂੰ ਅੱਜ ਇੱਕੋ ਗਾਣਾ ਯਾਦ ਆਉਂਦਾ, ਆਖੇ ਮੈਂ ਨੀਵਾਂ ਮੇਰਾ ਮੁਰਸ਼ਿਦ ਹੀ ਉੱਚਾ। ਤੇ ਇਹਨਾਂ ਤੇ ਗੱਲ ਪਤਾ ਕਿਵੇਂ ਬਣਦੀ ਆ? ਮੈਂ ਐਕਟਰ, ਮੇਰਾ ਪਾਪਾ ਐਕਟਰ। ਹੁਣ ਸੁਣੀ ਚੱਲੋ ਗੱਲ ਕਿ ਇੱਕ ਜਿਹੜਾ ਹੁਣ ਇਹ ਗੱਲ ਸੁਣਾ ਰਿਹਾ ਪਿੰਡ ਦਾ ਵਰਕਰ ਕੋਈ ਆਮ ਆਦਮੀ ਪਾਰਟੀ ਦਾ, ਮੈਂ ਐਕਟਰ, ਮੇਰਾ ਡੈਡੀ ਐਕਟਰ, ਮੇਰਾ ਦਾਦਾ ਵੀ ਐਕਟਰ ਹੀ ਹੋਏ। ਜਿਵੇਂ ਤੁਸੀਂ ਪੰਜਾਬ ਦਾ ਮੋਢੀ ਲਾ ਲਓ, ਸਭ ਤੋਂ ਵੱਡਾ ਨਾਨਾ ਮੇਰਾ ਐਕਟਰ, ਜਿਹਨੇ ਮੇਰੀ ਮਾਂ ਦਾ ਪੱਲਾ ਮੇਰੇ ਪਿਓ ਦੇ ਹੱਥ ਫੜਾਇਆ ਹੀ ਹੋਏ। ਉਹ ਕਹਿੰਦਾ ਅੱਗੋਂ, ਕਹਿੰਦਾ ਫਿਰ ਐਕਟਰਾਂ ਦਾ ਐਕਟਰ ਜਾਣੀ ਕਿ ਮੈਂ, ਕਹਿੰਦਾ ਮੈਂ ਐਕਟਰ, ਮੈਨੂੰ ਸੁਣਨ ਵਾਲੇ ਵੀ ਐਕਟਰ। ਕੰਮ ਤਾਂ ਇਹ ਹੋਇਆ ਪਿਆ ਜਿਹੜੇ ਸਾਹਮਣੇ ਬੈਠੇ ਆ ਉਹ ਕਰੀ ਜਾਂਦੇ ਆ ਨਹੀਂ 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 ਨਹੀਂ। ਉਹ ਗੱਲ ਸੁਣੋ, ਅੰਗਰੇਜ਼ਾਂ ਨੇ ਬਹੁਤ ਸਾਰੇ ਜ਼ੁਲਮ ਢਾਏ ਸੀ ਸਾਡੇ ਤੇ। ਅੰਗਰੇਜ਼ਾਂ ਨੇ ਜੋ ਜ਼ੁਲਮ ਢਾ ਸਕੇ ਸਾਡੇ ਤੇ ਢਾਏ। ਤੁਹਾਨੂੰ ਕੁਝ ਬਹੁਤਾ ਦੱਸਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਸ਼ਹੀਦਾਂ ਦਾ ਨਾਮ ਲੈ ਕੇ ਪਾਰਟੀ ਨੂੰ ਅੱਗੇ ਲੈ ਕੇ ਆਏ ਆ। ਜਿਸ ਦਿਨ ਅੰਗਰੇਜ਼ਾਂ ਦਾ ਅਤਿਆਚਾਰ ਖਤਮ ਹੋਇਆ, ਉਸ ਤੋਂ ਬਾਅਦ ਦੇਸ਼ ਦੇ ਲੋਕਾਂ ਦਾ ਅਤਿਆਚਾਰ ਦੇਸ਼ ਦੇ ਲੋਕਾਂ ਤੇ ਸ਼ੁਰੂ ਹੋ ਗਿਆ। ਤੇ ਜਿਹੜਾ ਵੀ ਰਾਜਾ ਕੁਰਸੀ ਮੱਲ ਕੇ ਬੈਠਾ ਰਿਹਾ, ਉਸ ਰਾਜੇ ਨੇ ਕਦੇ ਲੋਕਾਂ ਪਿੱਛੇ ਕੁਰਸੀ ਨਹੀਂ ਛੱਡੀ। ਜੇਕਰ ਤੁਸੀਂ ਕੁਰਸੀਆਂ ਛੱਡਣ ਵਾਲੇ ਹੁੰਦੇ ਨਾ, ਤੇ ਤੁਸੀਂ ਨੁਹਾਰ ਬਦਲ ਦਿੰਦੇ। ਬਿਜ਼ਨਸਮੈਨਾਂ ਦੀ ਤੁਹਾਡੇ ਨਾਲ ਯਾਰੀ ਨਹੀਂ ਹੋਣੀ ਸੀ। ਆ ਵੱਡੀਆਂ ਵੱਡੀਆਂ ਕੰਪਨੀਆਂ ਦੀ ਤੁਹਾਡੇ ਨਾਲ ਯਾਰੀ ਨਹੀਂ ਹੋਣੀ ਸੀ। ਵੱਡੇ ਦੇਸ਼ ਸੰਭਾਲੂ ਆਏ ਇਹ। ਐਵੇਂ ਲੋਕਾਂ ਕੋਲ ਐਕਟਿੰਗ ਨਾ ਕਰਿਆ ਕਰੋ। ਮੈਂ ਅੱਜ ਵੀ ਕਹਿਣਾ, ਮੈਂ ਕੱਲ ਵੀ ਕਹਿਣਾ, ਆ ਚਿੱਟੀ ਐਕਟਿਵਾ ਵਰਗੀ ਤੁਹਾਡੀ ਸਰਕਾਰ ਆ। ਜਿਸ ਦਿਨ ਇਹਦੀ ਬੈਟਰੀ ਖਤਮ ਹੋ ਗਈ, ਇਹਦੇ 'ਚ ਬੈਟਰੀ ਪੈ ਜੂਗੀ, ਪਰ ਜਿਸ ਦਿਨ ਤੁਹਾਡੀ ਸਰਕਾਰ ਖਤਮ ਹੋ ਗਈ, ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਜਿਹੜੇ ਤੁਹਾਡੇ ਨਾਲ ਵਰਕਰ ਵੀ ਤੁਰੇ ਫਿਰਦੇ ਆ, ਇਹਨਾਂ ਦੀ ਵੋਟ ਵੀ ਕੋਈ ਇਹ ਆਪਦੀ ਹੋਰ ਕਿਤੇ ਨਾ ਭੁਗਤਣ, ਤਾਂ ਤੁਸੀਂ ਕਹਿ ਦਿਓ ਜੇ Vishavdeep Fazilka ਹੀ ਫਿਰਦਾ ਸੀ। ਦੇਸ਼ ਦੇ ਲੋਕੋ, ਤੁਹਾਡੇ ਘਰ ਉੱਜੜ ਰਹੇ ਆ, ਨਸ਼ੇ ਨਾਲ ਉੱਜੜ ਰਹੇ ਆ। ਤੁਹਾਡੇ ਜਿਹੜੇ ਘਰ ਆ ਉਹ ਬੇਰੁਜ਼ਗਾਰੀ ਦੇ ਨਾਲ ਉੱਜੜ ਰਹੇ ਆ। ਤੁਹਾਡੀਆਂ ਮਾਵਾਂ ਨੇ ਤੁਹਾਡੇ ਪਿਓ ਦੇ ਘਰੇ ਗਰੀਬੀ ਵੇਖੀ, ਤੁਹਾਡੇ ਪਿਓ ਦੇ ਘਰੇ ਗਰੀਬੀ ਵੇਖੀ। ਅੱਜ ਤੂੰ ਉੱਚਾ ਲੰਮਾ ਨੌਜਵਾਨ ਹੋ ਗਿਆ ਤੇ ਅੱਜ ਤੇਰੇ ਘਰੇ ਵੀ ਗਰੀਬੀ ਵੇਖੀ ਜਾਂਦੀ ਆ। ਆਹ ਸਾਡੇ ਦੇਸ਼ ਦਾ ਕੁਝ ਬਦਲਿਆ, ਹੋਰ ਕੁਝ ਨਹੀਂ ਬਦਲਿਆ। ਕਿ ਜਿਨ੍ਹਾਂ ਨੇ ਦੁੱਖ ਹੰਢਾਏ ਉਹਨਾਂ ਨੂੰ ਪੁੱਛੋ। ਤੁਹਾਡੇ ਪਿਓ ਨੇ, ਪਿਓ ਦੇ ਤੁਹਾਡੇ ਦਾਦੇ ਦੇ ਘਰੇ ਗਰੀਬੀ ਵੇਖੀ, ਜਦੋਂ ਆਪ ਉਹ ਜਵਾਨੀ 'ਚ ਹੋਇਆ ਤੇ ਤੁਹਾਡੇ ਦਾਦੇ ਨੇ ਤੇ ਤੁਹਾਡੇ ਪਿਓ ਨੇ ਗਰੀਬੀ ਇਕੱਠੇ ਨੇ ਵੇਖੀ। ਤੇ ਜਦ ਹੁਣ ਤੁਸੀਂ ਵੱਡੇ ਹੋ ਗਏ ਆ, ਤੇਰਾ ਦਾਦਾ, ਤੇਰਾ ਪਿਓ ਤੇ ਤੂੰ, ਤੁਹਾਡੀ ਮਾਂ, ਤੁਹਾਡਾ ਸਾਰਾ ਪਰਿਵਾਰ ਅੱਜ ਗਰੀਬੀ ਵੇਖ ਰਿਹਾ। ਇਹਦਾ ਕਾਰਨ ਆ ਸਰਕਾਰ।
ਬਿਜ਼ਨਸਮੈਨ ਤਾਂ ਦੀ ਤਾਂ ਹੋ ਰਹੇ ਆ, ਉਹਨਾਂ ਵਾਸਤੇ ਕਾਨੂੰਨ ਚੰਗੇ ਆ ਜਾਂਦੇ ਆ। ਲੋਕਾਂ ਦੀ ਇੱਥੇ ਕਿਸੇ ਨੂੰ ਕੋਈ ਪਰਵਾਹ ਨਹੀਂ। ਤੇ ਇਹ ਚਿੱਟੀ ਐਕਟਿਵਾ ਵਾਲੇ ਸਿਰਫ ਡਰਾਮੇਬਾਜ਼ ਆ। ਤੁਹਾਨੂੰ ਰੁਜ਼ਗਾਰ ਦੀ ਲੋੜ ਆ, ਤੁਹਾਨੂੰ ਸਿਹਤ, ਸਿੱਖਿਆ ਚਾਹੀਦੀ ਆ। ਇਹ ਤਿੰਨ ਚੀਜ਼ਾਂ ਤੁਹਾਡੇ ਕੋਲ ਹੈ ਨਹੀਂ। ਹਸਪੀਟਲਾਂ 'ਚ ਡਾਕਟਰ ਹੈ ਨਹੀਂ, ਸਕੂਲਾਂ 'ਚ ਟੀਚਰ ਹੈ ਨਹੀਂ, ਤੇ ਰੁਜ਼ਗਾਰ ਤੁਹਾਡੇ ਘਰੇ ਕਿੰਨਾ ਕੁ ਤੁਹਾਨੂੰ ਪਤਾ ਹੀ ਆ। ਜਿੰਨਾ ਕੁ ਜਿੰਨੇ ਕੁ ਅਫਸਰਾਂ ਦੀ ਸਰਕਾਰ ਨੂੰ ਲੋੜ ਆ, ਓਨੇ ਕੁ ਅਫਸਰ ਉਹਨਾਂ ਕੋਲ ਹੈਗੇ ਆ। ਇਹ ਯਾਦ ਰੱਖੋ, ਜਦੋਂ ਉਹਨਾਂ ਨੂੰ ਅਫਸਰਾਂ ਦੀ ਲੋੜ ਪੈਂਦੀ ਆ, ਉਦੋਂ ਤੁਹਾਨੂੰ ਰੱਖਦੇ ਆ, ਨਹੀਂ ਉਂਝ ਤੁਹਾਨੂੰ ਲੋ- ਉਹ ਉਹ ਉਂਝ ਤੁਹਾਨੂੰ ਕੋਈ ਜ਼ਰੂਰੀ ਨਹੀਂ ਸਮਝਦੇ। ਤੁਸੀਂ ਉਹ ਪੁਤਲੇ ਆ ਜਿਨ੍ਹਾਂ ਵਿੱਚ ਸਾਢੇ ਚਾਰ ਸਾਲਾਂ ਬਾਅਦ ਜਾਨ ਆਉਂਦੀ ਹੈ, ਮੰਨਦੇ ਗੱਲ? ਸਾਢੇ ਚਾਰ ਸਾਲਾਂ ਬਾਅਦ ਯਾਦ ਕਰਦੇ ਆ।
ਬਿਲਕੁਲ ਸਹੀ।
ਜਦੋਂ ਸਾਢੇ ਚਾਰ ਸਾਲ ਬੀਤ ਗਏ, ਪੰਜਵਾਂ ਸਾਲ ਆ ਗਿਆ ਵੋਟਾਂ ਵਾਸਤੇ। ਵੋਟ ਲੈਣ ਤੋਂ ਬਾਅਦ ਫਿਰ ਤੁਸੀਂ ਪੁਤਲੇ ਦੇ ਪੁਤਲੇ, ਕਹਿਣ ਤੋਂ ਭਾਵ ਮੁਰਦੇ ਵੀ ਕਹਿ ਸਕਦੇ ਆ, ਭੁੱਲਦੇ ਆ ਤੁਹਾਨੂੰ।
ਭੁੱਲ ਜਾਂਦੇ ਉਦੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ, ਤੂੰ ਵੀ ਦੇ ਦੇ ਅਸਤੀਫਾ, ਡਰਾਮੇਬਾਜ਼ੀਆਂ ਨਾ ਕਰੋ ਲੋਕਾਂ ਨਾਲ। ਅਸਤੀਫਾ ਦੇਵਾਂ, ਅਸਤੀਫਾ ਦੇਵਾਂ, ਆਖੇ ਮੈਂ ਸ਼ਰਮਾਂਦੀ ਅੰਦਰ ਵਰੀ ਤੇ ਨਟਕਾ ਆਖੇ ਮੈਥੋਂ ਡਰੀ। ਲੋਕ ਤਾਂ ਤੁਹਾਨੂੰ ਉਂਝ ਨਹੀਂ, ਉਹ ਉਹ ਕਹਿੰਦੇ ਚਲੋ ਇਹਨਾਂ ਦੀਆਂ ਗੱਲਾਂ ਦਾ ਜਵਾਬ ਕੀ ਦੇਣਾ ਵੀ ਇਹ ਹੈਗੇ ਸ਼ੋਸ਼ੇਬਾਜ਼ ਆ, ਤੇ ਤੁਸੀਂ ਆਪਦੇ ਆਪ ਨੂੰ ਬਹੁਤ ਤਗੜੇ ਐਕਟਰ ਨਾ ਸਮਝੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।